ਕੁੜੀ ਜਾਵੇ, ਮੈਨੂੰ ਇੱਥੇ ਰੋਕ ਲੋ ਗੱਡੀ, ਮੈਨੂੰ ਬਾਥਰੂਮ ਆਉਂਦਾ ਜੀ।
ਹੂੰ।
ਉਹ ਨਾਲਾ ਪੀਚਿਆ ਗਿਆ, ਮੁੜ ਕੇ ਗੰਢਾ ਨਾ ਮੈਥੋਂ ਖੁਲਾਵੇ ਜੀ, ਮੈਥੋਂ ਕਿੱਥੇ ਖੁੱਲੇ। ਮੈਂ ਮੈਨੂੰ ਗਾਲਾਂ ਹੀ ਕੱਢੀ ਗਿਆ ਇੱਥੇ ਖੜਾ, ਉਹ ਕੁੜੀ ਜਾਵੇ ਖੋਲਦਾ ਕਾਹਤੋਂ ਨੀ? ਮੈਂ ਕਿਹਾ ਕੁੜੀ ਜਾਵੇ ਤੇ ਸਿਰ 'ਚ ਆਏ ਪਜਾਮੇ ਸਣੀ ਮੂਤ ਦੇ। ਦਾਦੇ ਦਾ ਪਰਿਵਾਰ ਜ਼ਿਆਦੇ ਸੀ, ਕਿਉਂਕਿ ਵੱਡਾ ਸਾਰਿਆਂ ਨਾਲੋਂ ਮੈਂ ਹੀ ਸੀਗਾ ਜੀ।
ਹੂੰ। ਅੱਛਾ।
ਹਾਂਜੀ।
ਹੂੰ। ਤੇ ਵੱਡਾ ਸੀਗਾ ਤੇ ਸਾਰਾ ਤੈਨੂੰ ਪਿਆਰ ਵੀ ਸਾਰੇ ਬਾਹਲੇ ਕਰਦੇ ਹੋਣੇ ਆ।
ਉਹ ਹਾਂ, ਪਿਆਰ ਵੀ ਬਹੁਤ ਕੀਤਾ ਜੀ, ਜਿੰਨਾ ਵੀ ਮਤਲਬ ਕਿ ਦਾਦੇ ਪਰਦਾਦਿਆਂ ਨੇ ਮੇਰੀ ਬਹੁਤ ਜ਼ਿਆਦੇ ਜੀ ਮਤਲਬ ਕਿ ਪਿਆਰ ਕਰਦੇ ਸੀ, ਮੈਨੂੰ ਝਿੜਕਾਂ ਤਾਂ ਦਿੰਦੇ ਹੀ ਨਹੀਂ।
ਹੂੰ। ਤੂੰ ਝਟਕਾ ਲੈਣ ਵਾਲਾ ਬੰਦਾ ਹੀ ਹੈ ਨਹੀਂ।
ਹੁਣ ਹਾਂ, ਉਹ ਮੈਨੂੰ ਖੁਸ਼ ਰੱਖਦੇ ਸੀਗੇ, ਮੈਂ ਉਹਨਾਂ ਨੂੰ ਖੁਸ਼ ਰੱਖਦਾ ਸੀ ਗੱਲਾਂ ਬਾਤਾਂ ਸੁਣਾ ਸੁਣਾ ਕੇ ਜੀ।
ਤੂੰ ਗੱਲਾਂ ਬਾਤਾਂ ਪੂਰੀਆਂ ਸੁਣਾਉਂਦਾ।
ਹਾਂਜੀ, ਉਹ ਕਿਤੇ ਜੀ ਆਪਣੀ ਚਿੰਤਪੁਰਨੀ ਮਾਤਾ ਦੇ ਆ ਜੀ, ਉੱਧਰ ਗਏ ਸੀਗੇ।
ਹੂੰ। ਹੂੰ।
ਉੱਧਰ ਉਹਨਾਂ ਨੇ, ਹੁਣ ਤੁਹਾਨੂੰ ਪਤਾ ਵੀ ਲੋਕ ਕਾਫੀ ਇਕੱਠੇ ਹੋ ਕੇ ਜਾਂਦੇ ਆ ਵੀ ਮਤਲਬ ਕਿ ਮੇਲੇ ਮੂਲੇ ਤੇ।
ਹੂੰ।
ਉਹ ਕਿਤੇ ਸਾਡਾ ਬਜ਼ੁਰਗ ਇਹੋ ਜਿਹਾ ਸੀ, ਉਹ ਪਹਿਲੋਂ ਤੇ ਗੁੱਸੇ ਖੋਰਾ ਸੀਗਾ ਜੀ।
ਹੂੰ।
ਉਹਨੇ ਕਹਿਣਾ, ਕੁੜੀ ਜਾਵੇ, ਮੈਨੂੰ ਇੱਥੇ ਰੋਕ ਲੋ ਗੱਡੀ, ਮੈਨੂੰ ਬਾਥਰੂਮ ਆਉਂਦਾ ਜੀ।
ਹੂੰ।
ਉਹ ਨਾਲਾ ਪੀਚਿਆ ਗਿਆ, ਮੁੜ ਕੇ ਗੰਢਾ ਨਾ ਮੈਥੋਂ ਖੁਲਾਵੇ ਜੀ, ਮੈਥੋਂ ਕਿੱਥੇ ਖੁੱਲੇ। ਮੈਂ ਮੈਨੂੰ ਗਾਲਾਂ ਹੀ ਕੱਢੀ ਗਿਆ ਇੱਥੇ ਖੜਾ, ਉਹ ਕੁੜੀ ਜਾਵੇ ਖੋਲਦਾ ਕਾਹਤੋਂ ਨੀ? ਮੈਂ ਕਿਹਾ ਕੁੜੀ ਜਾਵੇ ਤੇ ਸਿਰ 'ਚ ਆਏ ਪਜਾਮੇ ਸਣੀ ਮੂਤ ਦੇ।
ਪੂਰਾ ਰੌਣਕ ਹੀ ਸੀ ਹੈਂ ਬੱਚਾ।
ਪੂਰਾ ਰੌਣਕੀ ਸੀ, ਮਤਲਬ ਕਿ ਮਜ਼ਾਕ ਵੱਧ ਕਰਦਾ ਹੁੰਦਾ ਸੀ ਮੈਂ ਬਜ਼ੁਰਗਾਂ ਨੂੰ, ਬਸ ਛੇੜਖਾਨੀ ਵੱਧ ਹੁੰਦੀ ਸੀ।
ਹੂੰ।
ਹਾਂ ਤਾਇਆ ਕਿੱਧਰ ਚੱਲਿਆ, ਅੱਜ ਕਿਤੇ ਚੜਾਈ ਲੱਗਦੀ ਆ, ਤਾਈ ਇਹ ਵੀ ਪੱਗ ਲਵਾਊਗੀ ਤੇਰੀ।
ਹੂੰ। ਛੇੜਦਾ ਰਹਿੰਦਾ ਸੀ ਹਨਾ।
ਹੂੰ, ਛੇੜਦਾ।
ਮਤਲਬ ਆਪ ਤੇ ਵੱਧ ਉਮਰ ਦੇ ਨਾਲ ਬਾਹਲੀ ਲਿਹਾਜ਼ ਸੀ।
ਹਾਂਜੀ।
ਹੂੰ, ਤਾਂ ਹੀ ਸਿਆਣਾ ਹੋ ਗਿਆ ਇੰਨਾ।
ਹਾਂਜੀ ਹਾਂਜੀ।
ਬਿੱਟੂ ਫੇਰ ਫੇਰ ਦਾਦੇ ਤੋਂ ਫਿਰ ਹੋਰ ਦਾਦੇ ਦੀਆਂ ਗੱਲਾਂ ਦੱਸ।
ਉਹ ਦਾਦੇ ਦੇ ਬੱਸ ਜੀ ਆਏ ਨਾਲ ਉਹਨਾਂ ਦੇ ਆਈ ਜਾਈਦਾ ਸੀ। ਉਹ ਅਕਸਰ ਮੈਂਬਰੀ ਮੁੰਬਰੀ ਚ ਵੀ ਸੀ, ਸਰਪੰਚ ਵੀ ਸੀਗੇ, ਪੁਰਾਣੇ ਬੰਦੇ ਸੀਗੇ ਉਹ।
ਹੂੰ। ਹੂੰ।
ਉਹਨਾਂ ਦੇ ਨਾਲ ਆਉਂਦੇ ਜਾਂਦੇ ਸੀ, ਬਸ ਹਾਸਾ ਮਖੌਲ ਕਰਦਾ ਰਹਿੰਦਾ ਸੀ।
ਹੂੰ। ਹੁਣ ਜਦੋਂ ਵਿਆਹ ਹੋ ਗਿਆ ਬਿੱਟੂ, ਵਿਆਹ ਤੋਂ ਬਾਅਦ ਬਹੁਤ ਮਸ਼ਹੂਰੀ ਹੋ ਗਈ।
ਹਾਂਜੀ। ਹਾਂਜੀ।
ਹੁਣ ਜਦੋਂ ਕਿਤੇ ਆਉਂਦੇ ਜਾਂਦੇ ਆ ਦੋਨੇ, ਫਿਰ ਲੋਕ ਪੂਰਾ ਉਹ ਕਰਦੇ ਆ।
ਮੈਂ ਨਾ ਜੀ ਪੂਰਾ ਚਾਹ ਮਨ, ਅਗਲੇ ਗੱਡੀਆਂ ਖੜਾ ਖੜਾ ਕੇ ਫੋਟੋਆਂ ਲੈ ਕੇ ਜਾਂਦੇ ਆ।
ਹੂੰ।
ਵੀਰ ਜੀ ਤੁਸੀਂ ਖੜੋ ਜੀ, ਫੋਟੋ ਖਿਚਾਉਣੀ ਆ, ਵੀਰ ਜੀ ਤੁਸੀਂ ਸਾਡੇ ਨਾਲ ਵੀਡੀਓ ਬਣਾਓ, ਅਸੀਂ ਬਣਾ ਕੇ ਲੈ ਕੇ ਜਾਂਦੇ।
ਹੂੰ।
ਪਰ ਆਪਾਂ ਨੂੰ ਇਸ ਗੱਲ ਦਾ ਘਮੰਡ ਹੈ ਨਹੀਂ ਜੀ, ਬਣਾ ਲਓ।
ਹੂੰ।
ਖੁਸ਼।
ਲੋਕ ਪਿਆਰ ਕਰਦੇ ਆ।
ਹਾਂਜੀ, ਪਿਆਰ ਕਰਦੇ ਆ।
ਹੂੰ
ਅਸੀਂ ਕਰੋਧ ਕਰੀਏ, ਉਹ ਪਿਆਰ ਕਰਨ। ਇਹ ਕਿਹੜੀ ਕਿਤਾਬ 'ਚ ਲਿਖਿਆ ਜੀ?
ਹੂੰ।
ਹੂੰ
ਆਉਂਦੇ ਜਾਂਦੇ ਆ ਫਿਰ ਜਦੋਂ ਪੂਰੀ ਬੱਲੇ ਬੱਲੇ ਹੁੰਦੀ ਹੈ, ਰਾਹ 'ਚ ਰੋਕ ਲੋਕ ਰੋਕਦੇ ਆ ਬਹੁਤ।
ਹਾਂਜੀ, ਆਉਂਦੇ ਆ ਪੂਰਾ ਰੋਕਦੇ ਆ ਜੀ। ਅੰਮ੍ਰਿਤਸਰ ਐਤਕੀ ਗਿਆ ਸੀ, ਅੰਮ੍ਰਿਤਸਰ ਤਾਂ ਪੁੱਛਣਾ ਜੀ, ਕੋਈ ਬਾਂਹ ਇੱਧਰ ਨੂੰ ਖਿੱਚੇ, ਕੋਈ ਇੱਧਰ ਨੂੰ ਖਿੱਚੇ।
ਹੂੰ ਹੂੰ। ਦਰਬਾਰ ਸਾਹਿਬ ਗਏ ਸੀ?
ਹਾਂਜੀ, ਦਰਬਾਰ ਸਾਹਿਬ ਗਏ।
ਅੱਛਾ, ਪੂਰੀ ਉੱਥੇ ਫਿਰ ਬੱਲੇ ਬੱਲੇ ਹੋਈ,
ਹੂੰ
ਹਾਂਜੀ, ਬੱਲੇ ਬੱਲੇ।
ਬਿੱਟੂ ਬਿੱਟੂ ਹੋ ਗਈ।
ਹਾਂਜੀ ਹਾਂਜੀ।
ਹੂੰ।
ਤੇ ਭੈਣੇ ਬਾਈ ਦਾ ਇਹਦਾ ਸੁਭਾਅ 'ਚ ਤੁਹਾਨੂੰ ਕੀ ਸਭ ਤੋਂ ਖਾਸ ਚੀਜ਼ ਕੀ ਲੱਗਦੀ ਹੈ?
ਚੰਗਾ ਲੱਗਦਾ।
ਚੰਗਾ ਲੱਗਦਾ ਬਈ?
ਹੂੰ
ਇਹਨਾਂ ਦੀ ਕੀ ਖਾਸ ਚੀਜ਼ ਸਭ ਤੋਂ ਚੰਗੀ ਲੱਗਦੀ ਹੈ?
ਇਹਨਾਂ ਦੀ ਖਾਸ ਚੀਜ਼ ਜੀ ਠੀਕ ਆ, ਵਧੀਆ ਹੈ ਕੁੜੀ, ਪਰ ਬੋਲਦੇ ਨਹੀਂ ਆਮ ਜਿਵੇਂ ਕੁੜੀਆਂ ਅੱਜ ਕੱਲ੍ਹ ਦੀਆਂ ਵੇਖਦੇ ਆ, ਪਰ ਉਹ ਗੱਲਬਾਤ ਨਹੀਂ ਇਹਨਾਂ 'ਚ ਵੀ।
ਤੈਨੂੰ ਫਾਇਦਾ ਹੈ ਵੀ ਨਹੀਂ ਬੋਲਦੀ, ਜਿਨ੍ਹਾਂ ਦੀਆਂ ਬੋਲਦੀਆਂ ਫਿਰ ਉਹ ਵਿਚਾਰੇ ਔਖੇ ਰਹਿੰਦੇ ਆ,
ਹਾਂਜੀ, ਫਾਇਦਾ ਹੈ। ਹਾਂ ਹਾਂਜੀ, ਔਖੇ ਹੀ ਰਹਿੰਦੇ ਆ, ਪਰ ਇਸ ਗੱਲ ਤੋਂ ਆਪਾਂ ਨੂੰ ਔਖੇ ਦਾ ਨਹੀਂ ਗਾ ਜੀ।
ਹੈਨਾ?
ਇਹ ਇਹਦੇ ਸਿਰ ਤੇ ਆਪਾਂ ਵਧੀਆ ਬਸ ਜੀ, ਜੇ ਏਦਾਂ ਰਹੂਗੀ ਤਾਂ।
ਹੂੰ। ਜੋੜੀਆਂ ਸੁੰਦਰਤਾ ਨਾਲ ਨਹੀਂ ਬਣਦੀਆਂ ਹੁੰਦੀਆਂ, ਜੋੜੀਆਂ ਦਿਲ ਮਿਲਿਆਂ ਨਾਲ ਬਣਦੀਆਂ ਹੁੰਦੀਆਂ, ਜੋੜੀਆਂ ਸੁਭਾਵਾਂ ਕਰਕੇ ਹੁੰਦੀਆਂ ਹੁੰਦੀਆਂ।
ਹਾਂਜੀ, ਇਹ ਦਿਲ ਮਿਲ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਤੁਹਾਡੀ ਜੋੜੀ ਮੈਨੂੰ ਲੱਗਦਾ ਸ ਦੁਨੀਆ ਦੀ ਸਭ ਤੋਂ ਸੋਹਣੀ ਜੋੜੀ ਹੈ।
ਹੂੰ
ਸੋਹਣੀ ਜੋੜੀ ਹੈ ਜੀ ਜਿਹੜੀ ਬਣੀ ਹੋਈ ਆ, ਮਤਲਬ ਕਿ ਨਾ ਇਹਨਾਂ ਨੇ ਉੱਚਾ ਨੀਵਾਂ ਬੋਲਿਆ, ਨਾ ਆਪਾਂ ਬੋਲਿਆ ਇਹਨਾਂ ਨੇ।
ਹੂੰ।
ਹੂੰ
ਤੇ ਇਹਨਾਂ ਦੇ ਮਾਂ ਪਿਓ ਫਿਰ ਕਿਵੇਂ ਕੀ ਅ, ਤੁਹਾਨੂੰ ਪਿਆਰ ਕਰਦੇ ਆ ਪੂਰੇ? ਸਹੁਰੇ ਜਾ ਕੇ ਫਿਰ ਬੱਲੇ ਬੱਲੇ ਹੁੰਦੀ ਆ ਹੁਣ?
ਮੈਂ ਆਂਦਾ ਜੀ ਪੂਰੀ ਪੂਰੀ ਜੀ, ਉਹ ਤਾਂ ਅੱਗੇ ਪਿੱਛੇ ਭੱਜੇ ਰਹਿੰਦੇ।
ਹੂੰ
ਉਹ ਪ੍ਰਾਹੁਣਾ ਆ ਗਿਆ ਸਾਡਾ, ਪ੍ਰਾਹੁਣਾ ਆ ਗਿਆ, ਉਹ ਤਾਂ ਅੱਗੇ ਪਿੱਛੇ।
ਹਾਂ
ਹੂੰ
ਤੇ ਪਰ ਆਪਾਂ ਕਿਹਾ ਜੀ ਇੰਨਾ ਵੀ ਵਿਚਾਰਿਆਂ ਨੂੰ ਕਾਹਤੋਂ ਪਰੇਸ਼ਾਨੀ ਦੇਣੀ ਆ।
ਹੂੰ ਹੂੰ। ਫਿਰ ਸਾਲੀਆਂ ਫਿਰ ਸਾਲੇ ਫਿਰ ਪੂਰੇ ਬਾਈ ਜੀ ਬਾਈ ਜੀ ਕਰਦੇ, ਸੇਵਾ ਪੂਰੀ ਹੁੰਦੀ ਹੈ।
ਹਾਂ, ਪੂਰੀ ਪੂਰੀ ਸੇਵਾ ਕਰਦੇ ਆ ਜੀ,
ਹੂੰ
ਹੂੰ
ਪਰ ਪਰੇਸ਼ਾਨੀ ਇਹਨਾਂ ਨੂੰ ਦਈਦੀ ਨਹੀਂ।
ਹੂੰ।
ਹੂੰ
ਜਾ ਕੇ ਪਤਾ ਲੱਗੇ ਵੀ ਪ੍ਰਾਹੁਣਾ ਆਇਆ ਸੀ।
ਤੇ ਫਿਰ ਹੂੰ
ਬਾਕੀ ਤਾਂ ਜਦੋਂ ਹੁਣ ਐਤਕੀ ਆ ਮੇਰੀ interview ਹੋਈ ਸੀ
ਹੂੰ
ਹੂੰ
ਵੀ ਮਤਲਬ ਕਿ ਵਾਇਰਲ ਹੋਇਆ, ਉਦਣ ਵਿਆਹ ਦੇ ਵਿੱਚ ਹੀ ਵਾਇਰਲ ਹੋਇਆ।
ਹੂੰ।
ਉਹਨਾਂ ਨੂੰ ਪੂਰਾ ਲੱਗ ਗਿਆ ਵੀ ਯਾਰ ਸਾਡਾ ਮੁੰ- ਪ੍ਰਾਹੁਣਾ ਇੰਨਾ ਕਾ ਮਤਲਬ ਕਿ ਮਸ਼ਹੂਰ ਆ।
ਮਸ਼ਹੂਰ ਬਾਹਲਾ।
ਹਾਂ, ਤੇ ਅਸੀਂ ਵੀ ਕੋਈ ਫਾਲਤੂ ਗੱਲ ਕਰ ਨਹੀਂ ਸਕਦੇ ਇਹਦੇ ਨਾਲ।
ਹੂੰ
ਉਹ ਵੀ ਵਿਚਾਰੇ ਪੂਰਾ ਇੱਜ਼ਤ ਮਾਨ ਗੱਲ ਕਰਦੇ ਸੀ।
ਫਿਰ ਸਾਲੀਆਂ ਦੀਆਂ ਝੇਡਾਂ ਝੁੱਡਾਂ ਹੁਣ ਵੀ ਕਰਦੀਆਂ ਪੂਰੀਆਂ?
ਹੁਣ ਵੀ ਕਰਦੀਆਂ ਜੀ ਝੇਡਾ ਤਾਂ ਹਜੇ ਵੀ ਨਹੀਂ ਕਰਨੋਂ ਹਟਦੀਆਂ।
ਹੂੰ। ਅੱਛਾ, ਫਿਰ
ਹੂੰ
ਹਾਂ, ਹਜੇ ਵੀ ਛੇ
ਫਿਰ ਹੁਣ ਵੀ ਪੂਰਾ ਫਿਰ ਤੂੰ ਕੰਮ ਚੀੜਾ ਹੀ ਰੱਖਦਾ ਕਿ?
ਹੁਣ ਵੀ ਕੰਮ ਪੂਰਾ ਚੀੜਾ ਰੱਖਦਾ ਜੀ, ਪਰ ਉੱਤਰ ਹੀ ਸੁਣਾਈ ਦੀ ਉਹਨੂੰ, ਥੱਲੇ ਤਾਂ ਡਿੱਗਣ ਨਹੀਂ ਦੇ।
ਅੱਛਾ, ਹੁਣ ਹੁਣ ਕੀ ਕਹਿੰਦੇ ਫਿਰ? ਹੁਣ ਹੁਣ ਕੋਈ ਖਾਸ ਗੱਲ ਦੱਸ ਜਿਹੜੀ ਉਹਨਾਂ ਨੇ ਝੇੜ ਕੀਤੀ ਹੋਵੇ ਤੇ ਤੂੰ ਉਤਲੀ ਸੁਣਾਈ ਹੋਵੇ।
ਉਹ ਕਹਿੰਦੇ ਜੀ ਖਾਸ ਗੱਲ ਤਾਂ ਇਹ ਸੀ, ਕਹਿੰਦੇ ਆਖੇ ਕੱਪ ਅਸੀਂ ਚਾਹ ਪੀਣ ਗਏ, ਅਸੀਂ ਗਏ ਐਤਕੀ ਇਹਨੂੰ ਲੈਣ ਗਏ ਜੀ, ਮੁੰਡਾ ਸੀ ਮੇਰੇ ਨਾਲ ਗਿਆ।
ਹੂੰ। ਅੱਛਾ। ਹੂੰ
ਉਹ ਮੈਂ ਤਾਂ ਉਹਦੀ ਚਾਹ ਲਈ ਬੈਠਾ ਸੀ ਕੱਪ ਆਏ, ਉਹ ਮੇਰੇ ਨਾਲ ਦੇ ਦਾ ਡੰਡੀ ਜੀ ਰਹਿ ਗਈ ਜੀ ਕੱਪ ਦੀ, ਉੱਤੇ ਡੁੱਲ ਗਈ।
ਹੂੰ
ਉਹ ਭੱਜੇ ਫਿਰਨ, ਕਹਿੰਦੇ ਯਾਰ ਮੁੰਡੇ ਦੇ ਉੱਤੇ ਚਾਹ ਡੁੱਲ ਗਈ, ਚਾਹ ਡੁੱਲ ਗਈ।
ਹਾਂ,
ਉਹ ਵਿਚਾਰੇ ਜੋ ਤੌਲੀਏ ਲੈ ਕੇ ਛਾਲੀਆਂ ਛੂਲੀਆਂ ਵਿਚਾਰੀਆਂ ਮਗਰ ਉਹਦੇ ਲੋਹ ਲਾ ਸਾਫ ਕੀਤੀ ਜੀ ਸੰਟ ਸੁੰਟ।
ਹੂੰ ਹੂੰ ਹੂੰ।
ਮੈਂ ਕਿਹਾ ਤੁਹਾਡੇ ਕੱਪ ਮਾੜੇ ਆ ਜੀ, ਕੱਪ ਨਵੇਂ ਲੈ ਕੇ ਆਏ।
ਫੇਰ ਲਿਆਏ ਫਿਰ ਨਵੇਂ ਉਹ?
ਹਾਂਜੀ, ਵੇ ਨਵੇਂ ਲੈ ਕੇ ਆਏ।
ਫੇਰ ਤਾਂ ਕਿ ਮਜ਼ਾਕ ਫਿਰ ਕਹਿ ਫਿਰ ਤੇਰਾ ਉੱਤੇ ਹੀ ਪੈ ਗਿਆ ਹੈ।
ਹਾਂਜੀ, ਉੱਤੇ ਹੀ ਪੈ ਗਿਆ ਮਜ਼ਾਕ ਉਹਨਾਂ ਦੇ। ਉਦੋਂ ਮਜ਼ਾਕ ਉਹਨਾਂ ਉੱਤੇ ਕਰਾਤਾ ਨਾ ਉਹਨਾਂ ਨੇ ਵੀ ਕੱਪ ਮਤਲਬ ਕਿ ਵੇਖਣ ਵਾਲੇ ਨੂੰ ਵੀ ਚਾਹੀਦਾ ਵੀ ਮੈਂ ਡੰਡੀ ਵੇਖਾਂ ਇਹਦੀ, ਚੱਕਰ ਲੱਗੇ ਨੂੰ ਵੀ ਮੇਰੀ ਡੰਡੀ ਨਾ ਲੱਥ ਜੀ।
ਹੂੰ। ਹਾਂ, ਸਹੀ ਹੈ। ਹੂੰ। ਉਹ ਹੋਰ ਫਿਰ ਕੀ ਕੀ ਮਜ਼ਾਕ ਕੀਤੇ ਸਾਲੀਆਂ ਨੇ?
ਹੋਰ ਮਜ਼ਾਕ ਏਦਾਂ ਦੇ ਕੀਤੇ ਜੀ, ਤੁਸੀਂ ਜੀਜੂ ਆਉਂਗੇ ਆਉਂਗੇ ਜ਼ਰੂਰ, ਮੈਂ ਕਿਹਾ ਆਵਾਂਗੇ ਜੀ, ਮੇਲੇ ਤੇ ਜਾਣ ਨੂੰ ਪੈਂਦੇ ਆ ਜੀ, ਮੇਲੇ ਤੇ ਮੈਂ ਬਹੁਤ ਘੱਟ ਜਾਂਦਾ ਜੀ, ਵੀ ਮਤਲਬ ਕਿ ਮੇਲੇ ਦਾ ਮੈਨੂੰ ਇੰਨਾ ਸ਼ੌਕ ਨਹੀਂ ਗਾ ਜੀ।
ਹੂੰ। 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 ਅੱਛਾ। ਹੂੰ।
ਆਪ ਹਾਂ, ਉਹਨਾਂ ਦੇ ਆਖੇ ਤਾਂ ਫਿਰ ਤੁਰਨਾ ਪੈਣਾ ਜੀ, ਜਦੋਂ ਕਹਿਣਗੀਆਂ ਵੀ
ਪਰ ਸਾਲੀਆਂ ਆਖੇ ਤਾਂ ਜਾਣਾ ਪਊ।
ਹੂੰ।
ਆਓ।
ਸਾਲੀਆਂ ਤਾਂ ਕਹਿੰਦੇ ਰਿੱਛ ਵੀ ਨੱਚ ਪੈਂਦਾ ਹੁੰਦਾ ਸੀ।
ਹਮ, ਉਹ ਰਿਕਸ਼ਾ ਦੀ ਗੱਲ ਆਇਆ ਜੀ, ਜਿਹੜੇ ਰਿੱਛ ਨੱਚਦੇ ਸੀ
ਹੂੰ।
ਹੂੰ।
ਉਹਨਾਂ 'ਚ ਸਮਝੌਤਾ ਘੱਟ ਸੀ, ਆਪਣਾ ਤਾਂ ਰਿਕਸ਼ਾ ਨਾਲੋਂ ਵੀ ਜ਼ਿਆਦਾ ਭੈੜਾ ਹਾਲ।
ਹੂੰ।
ਫਿਰ ਤੂੰ ਤਾਂ ਫਿਰ ਵੱਧ ਨੱਚੇਗਾ।
ਹਾਂ, ਵੱਧ
ਉਹ ਜੇ ਕਹਿਣਗੀਆਂ ਵੀ ਮਾੜਾ ਜਿਹਾ ਠੁਮਕਾ ਮਾਰ, ਤੂੰ ਭੰਗੜਾ ਪਾਏਗਾ।
ਭੰਗੜਾ ਪਾ ਭੰਗੜਾ ਹੁਣ ਪ- ਕਾਫੀ ਤਾਂ ਹੁਣ ਮੇਰੇ ਮੂਹਰੇ ਪਾਉਣਗੇ ਨਾ।
ਹਾਂ,
ਹੂੰ।
ਹਾਂ, ਕਾਫੀ।
ਕਿ ਪਵਾਉਂਗਾ ਮੈਂ।
ਹਾਂਜੀ, ਪਵਾਉਂਗਾ ਮੈਂ, ਪਾਉਣਾ ਨਹੀਂਗਾ।
ਹੂੰ, ਭੰਗੜਾ ਪਵਾਏਗਾ।
ਹਾਂ, ਪਵਾਉਂਗਾ।
ਤੇ ਬਈ ਫਿਰ ਹੁਣ ਜਦੋਂ ਸਹੁਰੇ ਪਿੰਡ 'ਚ ਵੀ ਬੱਲੇ ਬੱਲੇ ਹੋਣੀ ਵੀ ਏਡਾ ਮਸ਼ਹੂਰ ਬੰਦਾ ਸਾਡੇ ਪਿੰਡ ਦਾ ਜਵਾਈ ਆ, ਹਨਾ?
ਹਾਂਜੀ, ਪੂਰਾ ਜੀ। ਮੈਂ ਨਾ ਮਹੱਲਾ ਜੀ ਸਾਰਾ ਇਕੱਠਾ ਹੋ ਕੇ ਖੜ ਜਾਂਦਾ ਜੀ, ਸੜਕਾਂ ਤੇ ਆਏ ਖੜ ਜਾਂਦੇ, ਬਾਹਰ ਗੇਟ ਲੱਕ ਲੱਕ ਕੇ ਜਿਵੇਂ ਕੋਈ ਮੰਤਰੀ ਆਇਆ ਹੁੰਦਾ।
ਹੂੰ। ਹੂੰ।
ਮੈਂ ਕਿਹਾ ਮੈਂ ਏਡੀ ਖਾਸ ਗੱਲ ਤਾਂ ਹੈ ਨਹੀਂ ਕਿ ਮੈਂ ਤਾਂ ਇੱਕ ਮਸ਼ਹੂਰ ਹੀ ਬੰਦਾ। ਉਹ ਕਹਿੰਦੇ ਯਾਰ ਤੇਰੀ ਤਾਂ ਵੈਸੇ ਵੀ ਚੜ੍ਹਾਈ ਬਹੁਤ ਜ਼ਿਆਦੇ ਆ।
ਹੂੰ। ਇਹ ਮਸ਼ਹੂਰ ਹੋਣਾ ਸ- ਸੌਖੀ ਗੱਲ ਥੋੜੀ ਆ, ਮਸਾਂ ਮਸ਼ਹੂਰ ਹੁੰਦਾ ਕੋਈ।
ਹਾਂਜੀ ਹਾਂਜੀ, ਮਸਾਂ ਮਸ਼ਹੂਰ ਹੁੰਦਾ ਜੀ, ਬਾਕੀ ਦੀਆਂ ਗੱਲਾਂ ਬਾਤਾਂ ਕਰਨ ਨਾਲ ਜੀ ਮਸ਼ਹੂਰ ਹੋ ਹੀ ਜਾਂਦਾ।
ਹੂੰ। ਹੂੰ।
ਤੇ ਬਾਕੀ ਦਾ ਆਪਣਾ ਕੰਮ ਚੀੜਾ ਕਰਾ ਕੇ ਰੱਖੀਦਾ ਜੀ ਥੋੜਾ ਜਿਹਾ।
ਹੂੰ। ਹੁਣ ਬਈ ਜਦੋਂ ਤੂੰ ਜਿਨ੍ਹਾਂ ਦੇ ਕੰਮ ਕਰਨ ਜਾਂਦਾ ਹੋਏਗਾ, ਉਹ ਤਾਂ ਪਹਿਲਾਂ ਫੋਟੋ ਖਿਚਾਉਂਦੇ ਹੋਣੇ ਆ ਨਾ?
ਹਾਂਜੀ ਜੀ, ਪਹਿਲਾਂ ਫੋਟੋ ਫੇਰ ਤੈਨੂੰ ਕੰਮ ਦਿੰਨੇ ਆ, ਪਹਿਲਾਂ ਫੋਟੋ ਕਰਾਇਆ ਕਿ ਸਾਡੇ ਨੂੰ,
ਹੂੰ। ਹਾਂ।
ਹੂੰ।
ਫੇਰ ਤੈਨੂੰ ਅਸੀਂ ਕੰਮ ਰਖਾ ਕੇ ਦਿੰਨੇ ਆ, ਲਿਖ ਕੇ ਦਿੰਨੇ ਆ, ਤੂੰ ਕਰ।
ਹੂੰ, ਸੇਵਾ ਪਾਣੀ ਵੀ ਕਰਦੇ ਹੋਣੇ ਪੂਰੀ।
ਪੂਰੀ ਜੀ ਸੇਵਾ ਪਾਣੀ ਤਾਂ ਪੂਰੀ ਕਰਦੇ ਆ ਜੀ।
ਹੂੰ।
ਹੁਣ ਜਿੱਦਣ ਮੈਂ ਲੱਗਿਆ ਸੀ ਉਦਣ ਵਿਆਹ ਸੀਗਾ ਜੀ, ਇੱਕ ਮੁੰਡੇ ਦੇ ਘਰੇ ਕੰਮ ਕਰੀ ਜਾਂਦਾ ਸੀ। ਮੈਂ ਉਹਨੂੰ ਕਿਹਾ ਉਹ ਤੇਰੇ ਘਰ ਕਰਮ ਵਾਲਾ ਹੀ ਆ ਯਾਰ, ਜਿਹੜਾ ਮੈਨੂੰ ਵੀ ਵਿਆਹ ਸ਼ਾਦੀ ਹੋਣ ਲੱਗੀ।
ਅੱਛਾ। ਹੂੰ। ਹੂੰ।
ਉਹ ਕਹਿੰਦਾ ਪੂਰੇ ਕਰਮ ਖੁੱਲ ਗਏ ਗੁਰੂ ਕੇ ਸਾਡੇ ਘਰ ਨਾਲ ਲੱਗਣ।
ਪੂਰੇ ਹੀ ਖੁੱਲ ਗਏ, ਪੂਰਾ
ਹੂੰ।
ਹਾਂਜੀ ਹਾਂਜੀ, ਮਸ਼ਹੂਰੀ ਵੀ ਹੋ ਗਈ ਜੀ।
ਵਿਆਹ ਵੀ ਹੋ ਗਿਆ, ਮਸ਼ਹੂਰੀ ਵੀ ਹੋ ਗਈ। ਹੂੰ।
ਹੂੰ।
ਤੇ ਜਦੋਂ ਵਿਆਹ ਨਹੀਂ ਹੋਇਆ ਸੀ ਉਦੋਂ ਦਿਲ ਚ ਆਉਂਦਾ ਹੁੰਦਾ ਸੀਗਾ ਵੀ ਯਾਰ ਵੀ ਮੇਰਾ ਵੀ ਵਿਆਹ ਹੋਵੇ, ਮੇਰਾ ਵੀ ਘਰ ਪਰਿਵਾਰ ਹੋਵੇ?
ਨਹੀਂ ਜੀ, ਜਿਹੜਾ ਵਿਆਹ ਹੁੰਦਾ ਸੀਗਾ ਪਰ ਥੋੜਾ ਥੋੜਾ ਐ ਲੱਗਦਾ ਹੁੰਦਾ ਸੀ ਯਾਰ ਅੱਜ ਜਿੱਦਾਂ ਦੇ ਲੋਕ ਖੁਸ਼ੀ ਮਨਾਈ ਜਾਂਦੇ, ਮੈਂ ਵੀ ਮਨਾ ਕੇ ਵੇਖ।
ਹੂੰ।
ਪਰ ਦਿਲ 'ਚ ਤਾਂ ਸੀਗਾ, ਪਰ ਇਹ ਬਾਅਦ ਚ ਡਰ ਫਿੱਕਾ ਫਿੱਕਾ ਪੈਣ ਲੱਗ ਜਾਂਦਾ ਜੀ, ਜਦੋਂ ਪਰ ਬਾਹਰਲੀਆਂ ਪਰਾਮਰਸ਼ਾਰੀਆਂ ਵੇਖਦੇ ਆ ਵੀ ਯਾਰ ਅੱਜ ਕੱਲ੍ਹ ਸਮੇਂ ਦਾ ਕੀ ਹਿਸਾਬ ਕਿਤਾਬ ਆ।
ਹੂੰ। ਹੂੰ। ਲੋਕਾਂ ਦੀਆਂ ਲੜਾ ਲੜਾਈਆਂ ਵੇਖ ਕੇ।
ਹਾਂ, ਵੇਖ ਕੇ ਵੀ ਥੋੜਾ ਜਿਹਾ ਪਰੇਸ਼ਾਨੀ ਚ ਬੰਦਾ ਆ ਜਾਂਦਾ।
ਅੱਛਾ, ਤੂੰ ਉਹਦੀ ਪਰੇਸ਼ਾਨੀ ਲੈ ਜਾਂਦਾ ਸੀ, ਲੋਕ ਲੜਦੇ ਸੀ।
ਹਾਂ, ਲੋਕ ਲੜਦੇ ਸੀ ਯਾਰ, ਇੱਧਰ ਆਹ ਕੰਮ ਹੋਈ ਜਾਂਦਾ ਵੀ ਜਾਨੀ ਹੋਰ ਗਰੀਬ ਘਰ ਦੀਆਂ ਕੁੜੀਆਂ ਕਈ ਮੁੰਡੇ ਵਿਆਹ ਕੇ ਜੀ ਛੱਡ ਦਿੰਦੇ ਆਪਸ।
ਹੂੰ।